ਭਰਾਵੋ, ਤੁਸੀਂ ਕਿਹੜੀ ਹਾਲਤ 'ਚ ਇਕੱਠੇ ਹੋਏ ਹੋ, ਤੁਸੀਂ ਸਾਰੇ ਜਾਣਦੇ ਹੋ। ਦੇਖੋ, ਜਿਹੜੀ ਵਿਧਾਨ ਸਭਾ ਹੈ ਜਾਂ ਪਾਰਲੀਮੈਂਟ ਹੈ, ਜਿਹੜੇ ਲੋਕ ਸਾਡੇ ਆਸ ਰੱਖਦੇ ਆ ਉਹਨਾਂ ਤੋਂ, ਇਹ ਸਾਡੇ ਅਦਾਰੇ ਲੋਕਾਂ ਦੇ ਨਹੀਂ। ਇਹ ਗੱਲ ਪੱਲੇ ਹੋਣ ਕਰਕੇ ਜਦੋਂ ਚੋਣਾਂ 'ਚ ਦਿਨ ਰਹਿੰਦੇ ਸੀ, ਭਗਵੰਤ ਮਾਨ ਤੋਂ ਬਾਅਦ ਮੁੱਖ ਮੰਤਰੀ ਬਣਦਾ, ਉਦੋਂ ਕਹਿਤਾ ਸੀ ਕਿ ਜਿਹਨੂੰ ਮਰਜ਼ੀ ਗੱਦੀ ਤੇ ਲਿਆਓ, ਇਹ ਤੁਹਾਡੇ ਨਹੀਂ ਹੈਗੇ, ਤੁਹਾਡੇ ਨਾਲ ਪਖੰਡ ਕਰਦੇ ਆ, ਵਾਅਦੇ ਕਰਦੇ ਆ। ਉਹ ਭਰਾਵੋ ਤੁਹਾਡੇ ਸਾਹਮਣੇ ਆ ਗਿਆ। ਹੁਣ ਜਦੋਂ ਅਸੀਂ ਚੰਡੀਗੜ੍ਹ ਜਾਣਾ ਸੀ, ਉਦੋਂ ਜੋ ਕੁਛ ਕੀਤਾ ਤੇ ਉਹਦੇ ਨਾਲ ਹੀ ਕਿਹਾ ਜਿਹੜੀ ਜੋਮਾ ਐਮਾਜ਼ਨ ਕੰਪਨੀ ਹੈ, ਕਹਿੰਦਾ ਦਿੱਲੀ ਦੇਖ ਲਓ, ਉਹ ਸਮਾਨ ਸਸਤਾ ਮਿਲਦਾ, ਪੰਜਾਬ ਉਹਦਾ ਮਹਿੰਗਾ ਮਿਲਦਾ। ਕਿਸੇ ਨੂੰ ਭੁਲੇਖਾ ਹੋ ਸਕਦਾ ਸਾਡੇ ਪੰਜਾਬ ਦੇ ਲੋਕਾਂ ਨੂੰ ਸਸਤਾ ਸਮਾਨ ਦਵਾਉਣਾ ਸੀ, ਕਿਉਂਕਿ ਜਿਹੜੀ ਚੀਜ਼ ਮਹਿੰਗੀ ਹੋਊਗੀ ਲੋਕ ਨਹੀਂ ਲੈਣਗੇ। ਆਨਲਾਈਨ ਜੇ ਮਹਿੰਗੀ ਆਉਂਦੀ ਹੈ, ਬਾਜ਼ਾਰਾਂ ਸਾਨੂੰ ਸਸਤੀ ਚੀਜ਼ ਮਿਲਦੀ ਹੈ, ਆਨਲਾਈਨ ਤੋਂ ਕੌਣ ਖਰੀਦੂ? ਇਸ ਕਰਕੇ ਲੋਕਾਂ ਦਾ ਫਿਕਰ ਨਹੀਂ ਸੀ, ਐਮਾਜ਼ੋਨ ਦਾ ਫਿਕਰ ਸੀ। ਸੰਕੇਤ ਉਹਨੇ ਉਦੋਂ ਹੀ ਦਿੱਤਾ ਸੀ ਕਿ ਅਸੀਂ ਹੁਣ ਬਾਰਡਰਾਂ ਵਾਲੇ ਧਰਨੇ ਬਹੁਤੇ ਦਿਨ ਬਰਦਾਸ਼ਤ ਨਹੀਂ ਕਰਾਂਗੇ। ਉਹ ਸਾਰਾ ਅਮਲ ਤੁਹਾਡੀ ਅੱਖਾਂ ਦੇ ਸਾਹਮਣੇ ਹੈ। ਹੁਣ ਜਦੋਂ ਵੱਡੀ ਗਿਣਤੀ ਉਥੋਂ ਗ੍ਰਿਫਤਾਰ ਕਰ ਲਏ, ਉਸ ਭਰਾ ਠੀਕ ਹੈ, ਇਹ ਹਾਲਤ ਆਸੇ ਪਾਸੇ ਹੁੰਦੇ ਹੁੰਦੇ ਹੈ। ਉਦੋਂ ਕੱਲਾ ਸਮਾਨ ਸੀ, ਜੇ ਉਹ ਤੇਰਾਂ ਮਹੀਨੇ ਬਾਰਡਰ ਰੁਕੇ ਰਹੇ, ਉਹਨੂੰ ਕਹਿ ਦਿੰਦੇ ਭਾਈ ਪੰਜ ਦਿਨਾਂ ਚ ਆਪਦਾ ਦਾ ਸਮਾਨ ਸਾਂਭ ਕੇ ਲੈ ਜਾਓ, ਜਿਹਦਾ ਜਿਹਦਾ ਹੈਗਾ ਪੰਜ ਦਿਨਾਂ ਤੋਂ ਬਾਅਦ ਸਾਡੀ ਜ਼ਿੰਮੇਵਾਰੀ ਨਹੀਂ ਹੋਣੀ। ਉਹ ਸਮਾਨ ਜਿਵੇਂ ਬਰਬਾਦ ਕੀਤਾ ਹੈ ਤੇ ਜਿਵੇਂ ਨੰਗੀ ਚਿੱਟੀ ਖੁੱਲ੍ਹ ਦਿੱਤੀ ਚੋਰੀ ਦੀ, ਉਹ ਸਮਾਨ ਐਮਐਲਏ ਦੇ ਨੇੜੇ ਦੇ ਘਰੋਂ ਮਿਲ ਰਿਹਾ ਹੈ, ਪੁਲਿਸ ਮੁਲਾਜ਼ਮਾਂ ਦੇ ਘਰੋਂ ਮਿਲੀ ਹੈ ਟਰਾਲੀ, ਅੱਜ ਦੀ ਵੀਡੀਓ ਪਈ ਹੋਈ ਹੈ। ਇਹਦੇ ਬਾਵਜੂਦ ਉਹਨਾਂ ਦੇ ਖਿਲਾਫ ਪਰਚੇ ਦਰਜ ਕਰਨ ਨੂੰ ਤਿਆਰ ਨਹੀਂ। ਇੱਧਰ ਕਹਿੰਦੇ ਪਿੰਡਾਂ 'ਚ ਵੀ ਧਰਨਾ ਨਹੀਂ ਲੱਗਣ ਦੇਣਾ, ਡੱਲੇਵਾਲ ਪਿੰਡ ਸੀਲ ਕੀਤਾ ਹੋਇਆ ਇਹਨਾਂ ਦਾ। ਐਸ ਢੰਗ ਨਾਲ ਤੁਰ ਕੇ ਸਰਕਾਰਾਂ ਲੋਕਾਂ ਦੀ ਆਵਾਜ਼ ਬੰਦ ਕਰ ਦੇਣਗੇ? ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਲੋਕਾਂ ਦੀ ਕੋਈ ਆਵਾਜ਼ ਬੰਦ ਕਰ ਦੇ। ਜੇ ਐਂ ਆਵਾਜ਼ ਬੰਦ ਹੁੰਦੀ ਫਿਰ ਅੰਗਰੇਜ਼ਾਂ ਦਾ ਰਾਜ ਹੀ ਹੁੰਦਾ ਇੱਥੇ, ਉਹਦਾ ਬਾਹਰਲੀ ਹਕੂਮਤ ਸੀ। ਕਿੰਨੇ ਮਾਰੇ ਜਲਿਆਂਵਾਲੇ ਬਾਗ 'ਚ। ਇਸ ਕਰਕੇ ਭੁਲੇਖਾ ਇਹਨਾਂ ਨੂੰ, ਸਾਰੇ ਜਾਬਰਾਂ ਨੂੰ ਰਹਿੰਦੇ ਆ, ਜਿਵੇਂ ਮੱਸੀ ਨੂੰ ਭੁਲੇਖਾ ਹੁੰਦਾ ਹੈ, ਜਿੰਨਾ ਚਿਰ ਪੱਥਰ ਨਹੀਂ ਚੜ੍ਹਦੀ ਓਨਾ ਚਿਰ ਮੁੜਦੀ ਨਹੀਂ। ਇਸ ਕਰਕੇ ਜਿਹੜੇ ਰਾਹ ਪਈਆਂ ਸਰਕਾਰਾਂ, ਇਹਦਾ ਭਗਵੰਤ ਮਾਨ ਨੇ ਦਿਖਾਇਆ ਇਹ ਹੈ, ਕਹਿੰਦਾ ਮੋਦੀ ਕੀ ਚੀਜ਼ ਹੈ, ਮੈਂ ਮੋਦੀ ਨੂੰ ਸਖਤ ਹਾਂ, ਮੈਨੂੰ ਗਾਹਾਂ ਨੂੰ ਪ੍ਰਧਾਨ ਮੰਤਰੀ ਬਣਾਓ। ਇਹਦਾ ਉਹਨਾਂ ਤੋਂ ਆਹ ਆਸ ਰੱਖੀ ਬੈਠਾ ਹੈ corporate ਘਰਾਣਿਆਂ ਤੋਂ, ਬਹੁ ਕੌਮੀ ਕੰਪਨੀਆਂ ਤੋਂ, ਕਿਉਂਕਿ ਮੋਦੀ ਵੀ ਉਹਨਾਂ ਨੇ ਇਹੀ ਲਿਆਂਦਾ ਸੀ ਵੀ ਜਿਹੜੇ ਪਹਿਲਾਂ ਵਾਲੇ ਪ੍ਰਧਾਨ ਮੰਤਰੀ ਆ ਇਹਨਾਂ ਤੋਂ ਤੇਜ਼ੀ ਨਹੀਂ ਹੁੰਦੀ। ਇਹਨੇ ਤੇਜ਼ੀ ਦਿਖਾਈ ਸੀ ਆਪਦੀ ਉਸ ਸਟੇਟ 'ਚ।
ਜਦੋਂ ਆ ਨੈਨੋ ਕਾਰ ਬਣਨੀ ਸੀ, ਫਰੀ ਦਿੱਤਾ ਉਹਨਾਂ ਨੂੰ ਸਾਰਾ ਕੁਝ ਤੇ ਲੋਕਾਂ ਨੂੰ ਧੱਕੇ ਨਾਲ ਦਵਾਇਆ। ਉਦੋਂ ਲਿਆਂਦਾ ਮੋਦੀ ਉਹਨਾਂ ਦੇ ਫਿੱਟ ਆਇਆ, ਨਹੀਂ ਤਾਂ ਅਮਰੀਕਾ ਵਾਲੇ ਸੀ ਵੜਨ ਨਹੀਂ ਦੇਣਾ ਇਹਨੂੰ, ਇਹ ਦੰਗੇ ਕਰਾਉਣ ਵਾਲਾ ਬੰਦਾ ਹੈ। ਹੁਣ ਇਹ ਸੁਨੇਹਾ ਉਹਨਾਂ ਨੂੰ ਦਿੰਦਾ ਵੀ ਮੈਂ ਮੋਦੀ ਨੂੰ ਵੀ ਸਖਤ ਹਾਂ, ਮੈਨੂੰ ਦੇਖੋ ਪ੍ਰਧਾਨ ਮੰਤਰੀ ਬਣਾ ਕੇ। ਦੇਖੋ ਕੋਈ ਆ ਜੇ ਜਿੰਨਾ ਮਰਜ਼ੀ ਨਰਮ ਕਹਾਉਂਦਾ ਹੋਵੇ, ਇਸ ਕਰਕੇ ਲੋਕਾਂ ਦੇ ਹੱਕ 'ਚ ਕਿਸੇ ਨੇ ਨਹੀਂ ਭੁਗਤਣਾ। ਲੋਕਾਂ ਦੇ ਹੱਕ 'ਚ ਇੱਕੋ ਚੀਜ਼ ਭੁਗਤੂਗੀ, ਉਹ ਏਕਾ ਤੇ ਭਰਾਵੋ ਸੰਘਰਸ਼ ਹੈ। ਉਹ ਅਸੀਂ ਪਿੰਡਾਂ ਵਾਲੇ ਮਜ਼ਦੂਰਾਂ ਵਾਲੇ ਵੀ ਸਿਰ ਜੋੜੀਏ। ਅੱਜ ਜਿਹੜੇ ਭਰਾ ਸ਼ਹਿਰਾਂ 'ਚ ਬੈਠੇ ਜਿਹਨਾਂ ਨੂੰ ਲੱਗਦਾ ਸੀ ਵੀ ਯਾਰ ਇਹ ਰੋਜ਼ ਹੀ ਖਾਣੀ ਟਿੰਡ 'ਚ ਕਰਨਾ ਪਾਈ ਰੱਖਦੇ ਆ, ਹੁਣ ਜਿੱਡੇ ਜਿੱਡੇ ਮਾਲ ਬਣ ਗਏ, ਐਮਰੋਨਾਂ ਦੀਆਂ ਕੰਪਨੀਆਂ ਦਾ ਸਿੱਧਾ ਮਾਲ ਆਉਣ ਲੱਗ ਗਿਆ ਆਨਲਾਈਨ। ਪੁੱਛੋ ਕਿਸੇ ਦੁਕਾਨਦਾਰ ਨੂੰ, ਉਹ ਕਹਿੰਦੇ ਬਹੁਤ ਵੱਡਾ ਅਸਰ ਹੋ ਗਿਆ ਸਾਡੇ ਤੇ। ਇਹ ਤਾਂ ਹਜੇ ਸ਼ੁਰੂਆਤ ਹੈ। ਇੱਥੋਂ ਤੱਕ ਜਿਹੜੀ ਸਰਮਾਏਦਾਰੀ ਹੈ ਜਾਂ ਕੌਮੀ ਸਰਮਾਏਦਾਰੀ ਵੀ ਹੈ, ਉਹਨਾਂ ਨੂੰ ਕੋਈ ਰੇਤ ਨਹੀਂ, ਉੱਜੜ ਰਹੀਆਂ ਉਹ, ਤੇ ਰੇਤਾਂ ਸਾਰੀਆਂ ਵੱਡਿਆਂ ਨੂੰ ਦਿੱਤੀਆਂ ਜਾ ਰਹੀਆਂ। ਇਸ ਕਰਕੇ ਭਰਾਵੋ ਇਹ ਸਾਡੇ ਨਹੀਂ, ਜਿਹੜੇ ਵੋਟਾਂ ਜਾਂਦੇ ਆ ਜੋਕਾਂ ਦੇ ਹੈ, ਲੋਕਾਂ ਦੇ ਨਹੀਂ। ਲੋਕਾਂ ਦੇ ਤਾਂ ਲੋਕ ਹੈ, ਇਸ ਲੋਕਾਂ ਦਾ ਸੰਘਰਸ਼ ਹੈ। ਇਹ ਸੰਘਰਸ਼ਾਂ ਨੂੰ ਕਿੰਨਾ ਤਕੜਾ ਕਰ ਲਈਏ, ਓਨਾ ਹੀ ਕੁਛ ਇਹਨਾਂ ਤੋਂ ਲੈ ਲਾਂਗੇ। ਪਹਿਲਾਂ ਇਹਨਾਂ ਤੋਂ ਵੀ ਲਿਆ, ਇਹਨਾਂ ਤੋਂ ਵੀ ਲਿਆ, ਜੋ ਜਿਹੜੇ ਨੂੰ ਲੱਗਦਾ ਵੀ ਹੁਣ ਨਹੀਂ ਅਸੀਂ ਇਹਨਾਂ ਤੁਰਨ ਦਿੰਦੇ। ਜੇ ਨਹੀਂ ਸੀ ਤੁਰਨ ਦੇਣਾ ਫਿਰ ਅੱਜ ਦਾ ਧਰਨਾ ਵੀ ਨਾ ਲੱਗਣ ਦਿੰਦੇ। ਸੀਗੀ ਤੁਹਾਡੇ ਕੋਲੇ ਫੋਰਸ, ਹੁਣ ਕਿਹੜਾ ਫੋਰਸ ਅਮਰੀਕਾ ਭੇਜਤੀ। ਦੇਖੋ ਜਿਹੜੇ ਪੁਲਿਸ 'ਚ ਭਰਤੀ ਹੈ, ਠੀਕ ਹੈ, ਜਦੋਂ ਸਿੱਧੀ ਡਾਂਗ ਮਾਰਦੇ ਐ ਤੁਹਾਨੂੰ ਹਰਖ ਆਉਂਦਾ ਹੈ। ਨਹੀਂ ਭਰਾਵੋ, ਜੇ ਉਹਨਾਂ ਨੂੰ ਕਹਿਣ ਅੱਜ ਕਹਿਣਾ ਸਾਰੇ ਬੈਠਣ ਨੂੰ ਪਾਣੀ ਪਿਓ, ਉਹ ਪੁਲਿਸ ਵਾਲੇ ਭਰਾ ਦਾ ਪਾਣੀ ਪਿਆਉਣ ਲੱਗ ਜਾਣਗੇ ਤੁਹਾਨੂੰ। ਉਹ ਤੁਹਾਡੇ ਚੋਂ ਹੈ, ਠੀਕ ਹੈ, ਪੇਟ ਦੀ ਮਜਬੂਰੀ ਇਹ ਬਣਾਤੀ। ਅਸੀਂ ਆਪਦੇ ਬੱਚਿਆਂ ਨੂੰ ਵੀ ਪੁਲਿਸ 'ਚ ਭਰਤੀ ਕਰਾਉਣ ਲੱਗ ਗਏ ਜਿੱਥੇ ਮੁੰਡੇ ਵੀ ਨਹੀਂ ਸੀ ਕਰਾਉਂਦੇ। ਇਹ ਹਾਲਤ ਪੈਦਾ ਕਰਤੀ ਹੈ। ਹੁਣ ਜਿਹੜੇ ਕੋਈ ਛੋਟੇ ਛੋਟੇ ਧਰਨੇ ਆ, ਚੌ ਵਾਲਾ ਧਰਨਾ ਚੁਕਾਇਆ ਡਾਂਗ ਦੇ ਜ਼ੋਰ, ਉੱਥੇ ਟੀਚਰ ਹੈ ਔਰਤਾਂ ਜਿਹੜੀਆਂ ਬੱਚਿਆਂ ਨੂੰ ਸਿਖਾਉਂਦੀਆਂ, ਉਹਨਾਂ ਨੂੰ ਫੜ ਕੇ ਘੜੀਸਿਆ, ਕੱਪੜੇ ਪਾਟੇ ਐ, ਕਟਰ ਨਾਲ ਉਹ ਜਿੰਦਾ ਤੋੜਦੇ ਸੀ, ਕੁੜੀਆਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਕਟਰ ਕੁੜੀਆਂ ਤੇ ਲਾਤਾ। ਠੀਕ ਹੈ, ਬਚਤ ਰਹੇਗੀ ਭਾਵੇਂ ਥੋੜੀ ਥੋੜਾ ਲੱਗਿਆ ਕਟਰ, ਜੇ ਕੁੜੀਆਂ ਨਾ ਪਛਾੜਦੇ ਉਹਦਾ ਉਂਗਲਾਂ ਨੂੰ ਵੀ ਕੱਟ ਦਿੰਦੇ ਉਹ। ਇਹੋ ਜਿਹਾ ਹਾਲਤ ਹੈ। ਉਹਨਾਂ ਨੇ ਮੋੜਾ ਦੁਬਾਰੇ ਜਦੋਂ ਛੱਡਿਆ ਤਾਂ ਬੰਦ ਕਰਤਾ। ਹੁਣ ਫੇਰ ਬੋਲੀ ਜਾਂਦਾ ਥਾਣੇਦਾਰ ਵੀ ਅਸੀਂ ਦੁਬਾਰੇ ਚੁਕਾ ਦਿਆਂਗੇ। ਉਹ ਤੂੰ ਕੌਣ ਹੁੰਦਾ ਚੁਕਾਉਣ ਵਾਲੇ, ਤੈਨੂੰ ਹੁਕਮ ਨਹੀਂ ਮਿਲਦਾ। ਹੁਕਮ ਤਾਂ ਇੱਥੋਂ ਜਾਂਦਾ ਡੀਸੀ ਦਾ, ਜਿਹੜਾ ਲੋਕਾਂ ਨੂੰ ਲੜਨ ਵਾਲਿਆਂ ਨੂੰ ਗੁੰਡੇ ਕਹਿੰਦਾ। ਉਹ ਜਿਹੜੇ ਉੱਥੇ ਗੁੰਡੇ ਲਿਆ ਕੇ ਬਰਾਬਰ ਹਮਲਾ ਕਰਾਉਂਦੇ ਸੀ ਉਹ ਦੇਵਤੇ ਹੋ ਗਏ, ਜਿਹੜੇ ਲੋਕ ਆਪਦੇ ਹੱਕ ਮੰਗਦੇ ਆ ਉਹ ਗੁੰਡੇ ਹੋ ਗਏ। ਆਹ ਰਵੱਈਆ ਇਹਨਾਂ ਅਫਸਰਾਂ ਦਾ। ਇਸ ਕਰਕੇ ਭਰਾਵੋ ਜਿੱਥੋਂ ਤੱਕ ਨਸ਼ੇ ਦਾ ਮਾਮਲਾ ਹੈ, ਹੁਣ ਇਹ ਬੁਲਡੋਜ਼ਰ ਚਲਾ ਰਹੇ ਉਹਨਾਂ ਦੇ ਘਰਾਂ ਤੇ। ਜਿਹੜੇ ਪਰਚੂਨ ਚ ਵੇਚਦੇ ਐ, ਉਦੋਂ ਹੀ ਕਿਹਾ ਸੀ ਇਹ ਕਿ ਬੁਲਡੋਜ਼ਰ ਦਾ ਰਾਜ ਭਰਾਵੋ ਤੁਹਾਡੇ ਤੇ ਆਊ। ਸਾਡੀਆਂ ਝੁੱਗੀਆਂ ਤਾਂ ਢਾਤੀਆਂ ਨਾ ਬਾਰਡਰਾਂ ਤੇ, ਇਹ ਤੁਹਾਡੇ ਘਰ ਵੀ ਢਾਉਣ ਆਉਣਗੇ, ਕਿਉਂਕਿ ਜਿਹੜਾ ਮਰਜ਼ੀ ਕਿ ਕੇਸ ਬਣਾਉਣਾ ਹੈ, ਦੇਸ਼ ਧਰੋਹੀ ਕਹਿਣਾ, ਫਿਰ ਦੇਸ਼ ਧਰੋਹੀਆਂ ਦਾ ਘਰ ਢਾਹੀ ਜਾ ਸਕਦੇ ਆ। ਦਿੱਲੀ ਮੋਰਚੇ ਵੇਲੇ ਵੱਡੀ ਗਿਣਤੀ ਆਗੂਆਂ ਤੇ ਦੇਸ਼ ਧਰੋਹੀ ਦੇ ਕੇਸ ਬਣੇ ਹੋਏ ਆ। ਹੁਣ ਵੀ ਫਾਈਲਾਂ ਖੋਲ੍ਹਣ ਲੱਗੇ ਹੋਏ ਆਗੂਆਂ ਦੀਆਂ ਵੀ ਲੰਮਾ ਸਮਾਂ ਰੱਖ ਲਾਂਗੇ, ਅੱਗੇ ਨਹੀਂ ਲੰਮਾ ਸਮਾਂ ਕਿਸੇ ਨੂੰ ਰੱਖਿਆ। ਇਸ ਕਰਕੇ ਉਧਰ ਨੂੰ ਨਹੀਂ ਜਾਂਦੇ। ਮੈਂ ਗਰੰਟੀ ਕਰਦਾ ਕਿ ਨਸ਼ਾ ਨਹੀਂ ਬੰਦ ਹੁੰਦਾ। ਕਿਉਂ ਨਹੀਂ ਬੰਦ ਹੁੰਦਾ? ਜਿਹੜੇ ਅਫਸਰ ਅਕਾਲੀਆਂ ਸੀ, ਜਿਹੜੇ ਅਫਸਰ ਕਾਂਗਰਸੀਆਂ ਸੀ, ਉਹੀ ਅਫਸਰ ਹੈ। ਫਰਕ ਇੰਨਾ ਪੈ ਜਾਂਦਾ ਕਿ ਉਦੋਂ ਭਾਈ ਮੰਤਰੀ ਦੂਜੀਆਂ ਪਾਰਟੀਆਂ ਦੇ ਹਿੱਸਾ ਪੱਤੀ ਲੈਂਦੇ, ਹੁਣ ਇਹਨਾਂ ਨੂੰ ਮਿਲਣ ਲੱਗ ਗਿਆ। ਤੇ ਲੋਕਾਂ ਨੂੰ ਮੁੜ ਗੱਦੀ ਤੇ ਪਹੁੰਚਣ ਖਾਤਰ, ਖਾਸ ਕਰਕੇ ਭੈਣਾਂ ਤੇ, ਉਹਨੂੰ ਲੱਗਦਾ ਵੀ ਨਸ਼ੇ ਦਾ ਜਿੱਡੀ ਤਕਲੀਫ ਹੈ, ਇਹ ਭੈਣਾਂ ਕਹਿਣਗੀਆਂ ਬਹੁਤ ਚੰਗਾ ਕੰਮ ਕਰਦਾ, ਇਸ ਕਰਕੇ ਫੇਰ ਲਿਆਓ ਭਗਵੰਤ ਮਾਨ ਨੂੰ। ਜਿਹੜੇ ਨਸ਼ੇ ਦੇ ਟਰੱਕਾਂ ਦੇ ਟਰੱਕ ਆਉਂਦੇ ਆ, ਜੇ ਤੁਸੀਂ ਉੱਥੋਂ ਨਹੀਂ ਰੋਕਦੇ, ਉਹਨਾਂ ਨੂੰ ਨਹੀਂ ਫੜਦੇ, ਜੇ ਬੁਲਡੋਜ਼ਰ ਉਹਨਾਂ ਦੇ ਘਰਾਂ ਤੇ ਨਹੀਂ ਚੱਲਦੇ, ਇਹ ਪਰਚੂਨ ਵਾਲਿਆਂ ਤੇ ਚਲਾ ਕੇ ਨਸ਼ਾ ਬੰਦ ਹੋਊਗਾ? ਪੱਤਰਕਾਰਾਂ ਨੇ ਬਕਾਇਦਾ ਕੋਠੀ ਦਿਖਾਈ ਹੈ ਕਿ ਆਹ ਕੋਠੀ ਹੈ, ਇਹਤੇ ਪਰਚਾ ਬਣਿਆ। ਇਹਨਾਂ ਦਾ ਰਾਜਵੀਰ ਆਈ ਜੀ ਡਰੱਗ ਦਾ ਕੇਸ ਬਣਿਆ, ਕਹਿੰਦੇ ਸਾਨੂੰ ਸਿਆਉਂਦੇ ਨਹੀਂ ਕਿੱਥੇ ਹੈ। ਉਹ ਭਲਾ ਭਾਈ ਕੋਠੀ ਤਾਂ ਨਹੀਂ ਚੱਕ ਕੇ ਲੈ ਗਿਆ ਆਪਦੀ, ਉਹਦੀ ਕੋਠੀ ਕਿਉਂ ਨਹੀਂ ਢਹਿੰਦੀ? ਜੇ ਇਹ ਤੁਰਨ ਉਧਰ ਨੂੰ ਆ ਜਿਹੜੇ ਹੁਣ ਵਾਲੇ ਵੀ ਮੰਤਰੀ ਬੈਠੇ ਜਾਂ ਪਹਿਲਾਂ ਵਾਲੇ ਵੀ ਰਹੇ ਹੈ, ਇਹ ਪੈੜ ਇਹਨਾਂ ਦੇ ਸਾਰਿਆਂ ਦੇ ਘਰੇ ਜਾਂਦੀ ਹੈ। ਹੁਣ ਭਾਈ ਜੇ ਆਪਦੇ ਬੱਚੇ ਦੀ ਪੈੜ ਆਪਦੇ ਘਰੇ ਆਉਂਦੀ ਹੋਵੇ, ਉਹਦੇ ਖਿਲਾਫ ਕੌਣ ਬੋਲਦਾ ਹੁੰਦਾ ਹੈ? ਹੁਣ ਜੇ ਕੈਪਟਨ ਨੂੰ ਕੁੱਟਤਾ ਫੌਜ ਦੇ ਨੂੰ, ਐਦੋਂ ਮਾੜੀ ਕੀ ਹੋ? ਤੁਸੀਂ ਸਧਾਰਨ ਬੰਦੇ ਕੀ ਚੀਜ਼ ਹੋ? ਇਹਦੇ ਬਾਵਜੂਦ ਉਹ ਕੇਸ ਕਿਵੇਂ ਰਫਾ ਦਫਾ ਹੋ ਜੇ, ਉਹ ਤੇ ਇਨਕੁਆਰੀ ਬਹਾਤੀ, ਮਹੀਨਿਆਂ ਬਾਅਦ ਇਨਕੁਆਰੀ ਚੱਲਦੀ ਹੈ, ਠੰਡੇ ਬਸਤੇ 'ਚ ਪੈ ਜਾਂਦੀ ਹੈ। ਜੰਗੀ ਸਰਕਾਰ ਆਪਦੇ ਉਸ ਇਰਾਦੇ ਤੇ ਆਈ ਹੋਈ ਹੈ ਕਿ ਅਸੀਂ ਲੋਕਾਂ ਨੂੰ ਕੁਝ ਕਰਨ ਨਹੀਂ ਦੇਣਾ। ਇਸ ਕਰਕੇ ਗਰੰਟੀ ਹੈ ਕਿ ਲੋਕ ਹਮੇਸ਼ਾ ਜਿੱਤਦੇ ਹੈ। ਕੋਈ ਵੀ ਸਰਕਾਰ ਕਿਸੇ ਜਥੇਬੰਦੀ ਦੇ ਉੱਤੋਂ ਦੀ ਪੈ ਸਕਦੀ ਹੈ, ਕਿਸੇ ਜਥੇਬੰਦੀ ਨੂੰ ਕੁਝ ਸਮੇਂ ਲਈ ਰੋਕ ਸਕਦੀ ਹੈ, ਪਰ ਲੋਕ ਸਰਕਾਰਾਂ ਤੋਂ ਉੱਤੇ ਹੁੰਦੇ ਹੈ। ਇਹ ਲੋਕ ਹੀ ਜੁੜੇ ਸੀ ਅੰਗਰੇਜ਼ਾਂ ਦੇ ਖਿਲਾਫ ਕਿ ਅਸੀਂ ਰਹੀਏ ਨਾ ਰਹੀਏ, ਅੰਗਰੇਜ਼ ਨਹੀਂ ਰਹਿਣ ਦਿੰਦੇ। ਆਹ ਭਰਾਵੋ ਉਤਾਰ ਲਓ, ਪਿੰਡ ਵਾਲਿਆਂ ਨੂੰ ਤਿਆਰ ਕਰ ਲਓ, ਇਹ ਸਾਰੇ ਜਾਣਗੇ, ਉਹਦੇ ਪਤਾ ਲੱਗੂ ਵੀ ਲੋਕ ਕੀ ਚੀਜ਼ ਹੁੰਦੇ ਐ। ਹੁਣ ਇਹਨਾਂ ਨੂੰ ਕੀੜੇ ਮਕੌੜੇ ਦੀਂਹਦੇ ਐ। ਇਸ ਕਰਕੇ ਫੇਰ ਮੈਂ ਦੁਬਾਰੇ ਕਹਿ ਦਿਆਂ ਕਿ ਇਕੱਲੇ ਭਰਾਵੋ ਪਿੰਡਾਂ ਵਾਲਿਆਂ ਦੇ ਇਕੱਠੇ ਹੋਣ ਦਾ ਮਸਲਾ ਨਹੀਂ, ਜਿਹੜੇ ਸ਼ਹਿਰ ਵਾਲੇ ਐ, ਕੋਈ ਵੀ ਕਾਰੋਬਾਰੀ ਹੈ, ਛੋਟੇ ਸਨਅਤ ਵਾਲੇ ਐ, ਸਨਅਤੀ ਮਜ਼ਦੂਰ ਹੈ, ਸ਼ਹਿਰਾਂ ਦੇ ਗਰੀਬ ਮਜ਼ਦੂਰ ਹੈ, ਜੇ ਸਰਕਾਰੀ ਮੰਡੀਆਂ ਨਹੀਂ ਨੇ, ਟਰੱਕਾਂ ਵਾਲੇ ਵੀ ਗਏ, ਆੜ੍ਹਤੀਏ ਵੀ ਗਏ।
ਪੱਲੇਦਾਰ ਧਾਨ ਕਹਿੰਦਾ ਭਰਾਵੋ ਜਾਣਾ ਹੀ ਹੈ। ਜੇ ਐਡੇ ਵੱਡੇ ਹਮਲੇ ਹੈ, ਫਿਰ ਸਾਡੀ ਲੋੜ ਬਣ ਗਈ ਕਿ ਇਕੱਲੇ ਤਬਕੇ ਦੀ ਤੌਰ ਤੇ ਨਾ ਇਕੱਠੇ ਹੋਈਏ, ਦੂਜੇ ਤਬਕੇ ਨਾਲ ਸਾਂਝ ਵਧਾਈਏ, ਇੱਕ ਮੰਚ ਤੇ ਆਈਏ, ਫਿਰ ਇਹਨਾਂ ਨੂੰ ਪਿੱਛੇ ਮੋੜ ਸਕਦੇ ਆ। ਕੱਲੀ ਕੋਈ ਵੀ ਜਥੇਬੰਦੀ ਜਿੰਨੀ ਮਰਜ਼ੀ ਹਿੱਕ ਤੇ ਹੱਥ ਮਾਰੀ ਜਾਵੇ, ਜਿੰਨੀ ਮਰਜ਼ੀ ਤਕੜੀ ਹੋਵੇ, ਉਹ ਜੇ ਕਹੇ ਵੀ ਮੈਂ ਇਕੱਲਾ ਕੋਈ ਮਸਲਾ ਹੱਲ ਕਰਾ ਦੂੰ, ਨਹੀਂ ਭਰਾਵੋ ਮਸਲਾ ਹੱਲ ਹੋਣਾ। ਐਸ ਮੌਕੇ ਹਾਲਤ ਇਹ ਹੈ ਕਿ ਵਗਦੇ ਦਰਿਆ ਦਾ ਮੂੰਹ ਮੋੜਨਾ, ਉਹ ਨੀਤੀਆਂ ਜਿਹੜੇ ਇੱਥੋਂ ਦੇ corporate ਘਰਾਣੇ ਲਿਆ ਰਹੇ ਤੇ ਹਾਕਮਾਂ ਨੂੰ ਲਾਗੂ ਕਰਨ ਲੱਗਿਆ ਜ਼ੋਰ ਨਾਲ। ਜੇ ਉਹਨਾਂ ਨੂੰ ਮੋੜਨਾ, ਸਾਮਰਾਜਾਂ ਨੂੰ ਮੋੜਨਾ, ਟਰੰਪ ਵਰਗਿਆਂ ਦੇ ਨੱਕ ਮੋੜਨੇ ਹੈ, ਫਿਰ ਭਰਾਵੋ ਸਾਰਿਆਂ ਨੂੰ ਸਿਰ ਜੋੜਨੇ ਪੈਣਗੇ। ਇਸੇ ਆਸ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।